ਨਮਸਕਾਰ, DainikSavera TV ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ, ਅੰਮ੍ਰਿਤਸਰ 'ਚ STF ਦੇ DSP ਵਵਿੰਦਰ ਮਹਾਜਨ ਦੇ ਘਰ ਰੇਡ ਹੋਈ ਹੈ। ਨਸ਼ੀਲੀ ਦਵਾਈਆਂ ਫੜੀਆਂ ਗਈਆਂ ਸਨ। ਇੱਕ ਛਾਪੇਮਾਰੀ ਕੀਤੀ ਗਈ ਸੀ ਬੱਦੀ ਦੇ ਵਿੱਚ, ਹਿਮਾਚਲ ਦੇ ਬੱਦੀ ਦੇ ਵਿੱਚ ਇੱਕ ਫੈਕਟਰੀ ਤੇ ਛਾਪੇਮਾਰੀ ਕੀਤੀ ਗਈ ਸੀ, ਜਿੱਥੇ ਕਰੀਬ 70 ਲੱਖ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਸਨ। ਉਸ ਮਾਮਲੇ ਦੇ ਵਿੱਚ ਸ਼ੱਕ ਹੈ ਕਿ ਮਾਮਲੇ ਨੂੰ ਰਫਾ ਦਫਾ ਕਰਨ 'ਚ ਮਿਲੀ ਭੁਗਤ ਕੀਤੀ ਗਈ ਹੈ DSP ਵਵਿੰਦਰ ਮਹਾਜਨ ਵੱਲੋਂ। ਇਸ ਕਰਕੇ ਵੀ DSP ਵਵਿੰਦਰ ਮਹਾਜਨ ਦੇ ਘਰ ਅੱਜ ਅੰਮ੍ਰਿਤਸਰ 'ਚ ਰੇਡ ਹੋਈ ਹੈ। ਅੰਮ੍ਰਿਤਸਰ 'ਚ ਮਜੀਠਾ ਰੋਡ ਤੇ ਇਹ ਰਹਿੰਦੇ ਨੇ DSP ਮਹਾਜਨ ਔਰ ਲੰਮੇ ਸਮੇਂ ਤੋਂ STF 'ਚ ਤੈਨਾਤ ਨੇ। ANTF ਵੱਲੋਂ ਇਹ ਰੇਡ ਕੀਤੀ ਗਈ ਹੈ, ਐਂਟੀ ਨਾਰਕੋਟਿਕਸ ਟਾਸਕ ਫੋਰਸ ਵੱਲੋਂ ਇਹ ਰੇਡ ਕੀਤੀ ਗਈ ਹੈ। ਨਸ਼ਿਆਂ ਤੇ ਸਪੈਸ਼ਲ ਖਾਸ ਤੌਰ ਤੇ ਬਣਾਈ ਗਈ ਇਸ ਫੋਰਸ ਵੱਲੋਂ ਨਸ਼ਾ ਤੇ ਨਕੇਲ ਕੱਸਣ ਵਾਸਤੇ ਪੰਜਾਬ ਸਰਕਾਰ ਵੱਲੋਂ ਇਹ ਫੋਰਸ ਬਣਾਈ ਗਈ ਹੈ ਔਰ ਇਸ ਨੇ ਹੀ ਅੱਜ ਸਵੇਰੇ DSP ਵਵਿੰਦਰ ਮਹਾਜਨ ਦੇ ਘਰ ਰੇਡ ਕੀਤੀ ਸੀ। ਇਹ ਮਾਮਲਾ ਪੂਰਾ ਬੱਦੀ ਇੱਕ ਫੈਕਟਰੀ ਨਾਲ ਜੁੜਿਆ ਹੋਇਆ। ਹਿਮਾਚਲ ਦੇ ਵਿੱਚ ਬੱਦੀ ਇੰਡਸਟਰੀਅਲ ਏਰੀਆ ਹੈ, ਜਿੱਥੋਂ ਦਵਾਈਆਂ ਬਣਾਉਣ ਵਾਲੀ ਕੋਈ ਫੈਕਟਰੀ ਸੀਗੀ, ਉੱਥੇ ਇਹ DSP ਮਹਾਜਨ ਨੇ ਰੇਡ ਕੀਤੀ ਸੀ। ਉੱਥੋਂ ਨਸ਼ੀਲੀ ਗੋਲੀਆਂ, ਵੱਡੇ ਪੱਧਰ ਤੇ ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਗਈਆਂ ਸੀ ਔਰ ਅੰਤਰ ਰਾਸ਼ਟਰੀ ਭੰਡਾਫੋੜ ਕੀਤਾ ਗਿਆ ਸੀ, ਨਸ਼ਾ ਗਰੋਹ ਦਾ ਭੰਡਾਫੋੜ ਕੀਤਾ ਗਿਆ ਸੀ। ਉਸ ਪੂਰੇ ਮਾਮਲੇ ਦੇ ਵਿੱਚ ਇਹਨਾਂ ਦੀ ਮਿਲੀ ਭੁਗਤ ਸਾਹਮਣੇ ਆਈ ਹੈ, ਜਿਸ ਕਰਕੇ ANTF ਵੱਲੋਂ ਇਹਨਾਂ ਦੇ ਘਰ ਸਵੇਰੇ ਰੇਡ ਕੀਤੀ ਗਈ ਹੈ। ਲੇਕਿਨ DSP ਵਵਿੰਦਰ ਮਹਾਜਨ ਆਪਣੀ ਸਰਕਾਰੀ ਗੱਡੀ ਅਤੇ ਗਨਮੈਨ ਛੱਡ ਕੇ ਪਹਿਲਾਂ ਹੀ ਅੰਡਰਗਰਾਉਂਡ ਹੋ ਗਏ, ਉੱਥੋਂ ਗਾਇਬ ਹੋ ਗਏ, ਯਾਨੀ ਰੂਪੋਸ਼ ਹੋ ਗਏ। ਉਹਨਾਂ ਨੂੰ ਫਿਲਹਾਲ ਤਲਾਸ਼ ਕੀਤਾ ਜਾ ਰਿਹਾ ਹੈ। ਜ਼ਾਹਿਰ ਹੈ ਕਿ ਜੇ ਰੇਡ ਕੀਤੀ ਜਾ ਰਹੀ ਸੀ, ਉਸ ਰੇਡ ਤੋਂ ਪਹਿਲਾਂ ਹੀ ਉਹਨਾਂ ਨੂੰ ਸੂਚਨਾ ਮਿਲ ਗਈ ਸੀ, ਕਿਉਂਕਿ ਟੀਮ ਨੇ ਮੋਹਾਲੀ ਤੋਂ ਅੰਮ੍ਰਿਤਸਰ ਪਹੁੰਚਣਾ ਸੀਗਾ। ਜਿੰਨਾ ਸਮਾਂ ਸੀਗਾ ਉਸ ਟੀਮ ਨੂੰ ਪਹੁੰਚਣ ਵਾਸਤੇ, ਉਸ ਦੌਰਾਨ ਉਹਨਾਂ ਨੂੰ ਉੱਥੋਂ ਫਰਾਰ ਹੋਣ ਦਾ ਮੌਕਾ ਮਿਲ ਗਿਆ ਔਰ DSP ਵਵਿੰਦਰ ਮਹਾਜਨ ਮੌਕੇ ਤੋਂ ਫਰਾਰ ਹੋ ਗਏ। ਇਸ ਤੋਂ ਪਹਿਲਾਂ ਕਿ ਟੀਮ ਉੱਥੇ ਪਹੁੰਚਦੀ, ਉਹਨਾਂ ਦੇ ਘਰ ਪਹੁੰਚਦੀ, DSP ਵਵਿੰਦਰ ਮਹਾਜਨ ਉੱਥੋਂ ਫਰਾਰ ਹੋ ਗਏ। ਲੇਕਿਨ ਟੀਮ ਨੇ ਰੇਡ ਕਰਕੇ ਉੱਥੋਂ ਕੀ ਕੀ ਬਰਾਮਦ ਕੀਤਾ ਹੈ, ਇਹ ਵੀ ਜਲਦੀ ਹੀ ਸਾਹਮਣੇ ਆ ਜਾਏਗਾ ਕਿ DSP ਦੇ ਘਰੋਂ ਕੀ ਕੀ ਬਰਾਮਦ ਹੋਇਆ ਹੈ। ਫਿਲਹਾਲ DSP ਮਹਾਜਨ ਦੀ ਭਾਲ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।